ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ TarunpreetSinghSond ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਖੇਡ ਸਟੇਡੀਅਮ ਵਿਖੇ ਨਵੇਂ ਚੁਣੇ ਗਏ ਦੋ ਹਜ਼ਾਰ ਚਾਰ ਸੌ ਛਪੰਜਾ ਪੰਚਾਂ ਨੂੰ ਅੱਜ ਸਹੁੰ ਚੁਕਾਈ ਗਈ ਹੈ। ਇਸ ਮੌਕੇ ਸੰਬੋਧਨ ਕਰਦਿਆਂ ਪੰਚਾਇਤ ਮੰਤਰੀ ਨੇ ਕਿਹਾ ਕਿ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਵੱਡੀ ਗਿਣਤੀ ਦੇ ਵਿੱਚ ਤਿੰਨ ਹਜ਼ਾਰ ਦੇ ਲਗਭਗ ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣੀਆਂ ਗਈਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਸਰਬਸੰਮਤੀ ਦੇ ਨਾਲ ਜੋ ਪੰਚਾਇਤਾਂ ਚੁਣੀਆਂ ਜਾਣਗੀਆਂ, ਉਹਨਾਂ ਨੂੰ ਪੰਜ ਲੱਖ ਦੀ ਗ੍ਰਾਂਟ ਵੀ ਦਿੱਤੀ ਜਾਵੇਗੀ। ਪੰਚਾਇਤ ਮੰਤਰੀ ਨੇ ਨਿਰਪੱਖ ਤੇ ਪਾਰਦਰਸ਼ੀ ਤਰੀਕੇ ਦੇ ਨਾਲ ਚੋਣਾਂ ਕਰਵਾਉਣ ਦੇ ਲਈ ਪੰਜਾਬੀਆਂ ਨੂੰ ਵਧਾਈ ਵੀ ਦਿੱਤੀ ਹੈ।
ਅੱਜ ਅਸੀਂ ਸ਼ਹੀਦਾਂ ਦੀ ਮਹਾਨ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ। ਅੱਜ ਉਰੇ ਜਿਹੜਾ ਸੀ ਜ਼ਿਲ੍ਹਾਵਾਰ ਜੋ ਸਹੁੰ ਚੁੱਕ ਸਮਾਗਮ ਸੀ ਪੰਚਾਂ ਦਾ, ਉਹ ਅੱਜ ਪ੍ਰੋਗਰਾਮ ਸੀ ਜਿਹੜਾ ਆਪਣਾ ਆਪਣਾ ਗੌਰਮੈਂਟ ਦੇ ਸਰਕਾਰੀ ਪੱਧਰ ਦੇ ਉੱਤੇ, ਜਿਹਦੇ ਵਿੱਚ ਅੱਜ ਸਾਡੇ ਮਾਣਯੋਗ ਚੁਣੇ ਗਏ ਪੰਚਾਂ ਨੂੰ ਅੱਜ ਸਹੁੰ ਚੁਕਾਈ ਗਈ ਹੈ। ਔਰ ਜਿੱਥੇ ਅੱਜ ਮੈਂ ਉੱਥੇ ਉਹਨਾਂ ਨੂੰ ਸਹੁੰ ਚੁਕਵਾਈ ਹੈ, ਉੱਥੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਬੜੀ ਆਸ ਤੇ ਉਮੀਦ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਿੰਡਾਂ ਦੀ ਨੁਹਾਰ ਬਦਲਣ ਦੇ ਵਿੱਚ ਉਹ ਆਪਣੀ ਅਹਿਮ ਭੂਮਿਕਾ ਨਿਭਾਉਣਗੇ।
ਤੇ ਕੱਲ੍ਹ ਨੂੰ VOTING ਹੋਣ ਜਾ ਰਹੀ ਹੈ ਪੰਜਾਬ ਦੇ ਜਿਹੜੇ ਜਿਮਨੀ ਚੋਣਾਂ ਦੀ, ਤੇ ਕਿੱਦਾਂ ਦੇ ਨਤੀਜੇ ਰਹਿਣ ਦੀ ਉਮੀਦ ਹੈ?
ਦੇਖੋ, ਅੱਜ ਦਾ ਇਹ ਜਿਹੜਾ ਸਮਾਗਮ ਹੈ, ਇਹ ਸਮਾਗਮ ਜਿਹੜਾ ਸੀ ਆਪਾਂ ਉਹਦੇ ਰਿਲੇਟਡ ਹੀ ਰਹੀਏ ਤਾਂ ਜ਼ਿਆਦਾ।
ਸੋ ਸਾਹਿਬ, ਕਿੰਨੇ ਕੁ ਸਰਬਸੰਮਤੀਆਂ ਹੋਈਆਂ ਜੀ, ਉਹਦੇ ਬਾਰੇ ਦੱਸ ਦਿਓ ਜੀ।
ਲਗਭਗ ਲਗਭਗ ਪੂਰੇ ਪੰਜਾਬ ਦੇ ਅੰਦਰ ਇਸ ਵਾਰ ਜਿਹੜੀਆਂ ਹੈ ਢਾਈ ਤੋਂ ਤਿੰਨ ਹਜ਼ਾਰ ਦੇ ਵਿੱਚ ਵਿੱਚ ਸਰਬਸੰਮਤੀਆਂ ਹੋਈਆਂ, ਜਿਹੜੀਆਂ ਕਿ ਅੱਜ ਤੱਕ ਦਾ ਆਪਣਾ ਸਭ ਤੋਂ ਵੱਡਾ ਇਤਿਹਾਸਕ ਰਿਕਾਰਡ ਹੈ। ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋ ਕੇ ਇਸ ਪ੍ਰਤੀਕਿਰਿਆ ਦੇ ਵਿੱਚ ਆਇਆ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸਰਬਸੰਮਤੀਆਂ ਜਿਹੜੀਆਂ ਇਸ ਵਾਰ।
ਤੇ ਸੋ ਸਾਹਿਬ, ਪੰਚਾਇਤੀ ਚੋਣਾਂ ਦੌਰਾਨ
ਤੇ ਕਿੰਨੇ ਕੁ ਕਿੰਨੇ ਕੁ ਟਾਈਮ ਤੱਕ ਇਹਨਾਂ ਨੂੰ ਜਿਹੜੀ ਰਾਸ਼ੀ ਆ ਪੰਜਾਬ ਸਰਕਾਰ ਵੱਲੋਂ ਦੇ ਦਿੱਤੀ ਜਾਊਗੀ ਜਿਹੜੀ ਸਰਬਸੰਮਤੀ ਦੀ ਪੰਜ ਲੱਖ ਰੁਪਏ?
ਪੰਜ ਲੱਖ।
ਹਾਂਜੀ, ਜਿਵੇਂ ਜਿਵੇਂ ਸਾਡੇ ਕੋਲ, ਦੇਖੋ ਗੱਲ ਇਹ ਹੈ, ਹਰ ਜਿਹੜੀ ਚੀਜ਼ ਹੈ, ਹਰ ਚੀਜ਼ ਦਾ ਇੱਕ ਸਮਾਂ ਹੈ ਜਿਹੜਾ ਉਹ ਮਤਲਬ ਸਮਾਂਬੱਧ ਤਰੀਕੇ ਨਾਲ ਚੱਲਦੀ ਹੈ। ਜਿਵੇਂ ਜਿਵੇਂ ਸਾਡੇ ਕੋਲ ਪਿੱਛੋਂ ਫੰਡਿੰਗ ਦੀ ਅਰੇਂਜਮੈਂਟ ਹੁੰਦੀ ਜਾਊਗੀ, ਅਸੀਂ ਪਿੰਡਾਂ ਦੇ ਲਈ ਪੈਸਿਆਂ ਦੀ ਡਿਸਬਰਸਮੈਂਟ ਕਰਦੇ ਜਾਵਾਂਗੇ।